ਪਿਛਲੇ ਸਮੇਂ 'ਚ ਲਗਾਤਾਰ ਪੰਜਾਬ ਦੇ ਵਿੱਚ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਝੋਨੇ ਦੀ ਫਸਲ ਨੂੰ ਜਿਹੜਾ ਕਿਤੇ ਨਾ ਕਿਤੇ ਜਿਹੜਾ ਚੰਗਾ ਹੀ ਮੀਂਹ ਦੱਸਿਆ ਜਾ ਰਿਹਾ, ਪਰ ਉੱਥੇ ਹੀ ਜਿਹੜੇ ਸਬਜ਼ੀ ਵਾਲੇ ਕਿਸਾਨ ਨੇ ਉਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈਗਾ। ਅਸੀਂ ਇਸ ਸਮੇਂ Sangrur ਦੇ ਨੇੜੇ ਪਿੰਡ ਬਡਰੁੱਖਾਂ 'ਚ ਇੱਕ ਕਿਸਾਨ ਦੇ ਖੇਤ ਦੇ ਵਿੱਚ ਖੜ੍ਹੇ ਆ। ਪਹਿਲਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਜਿਹੜਾ ਪੰਜ ਏਕੜ ਦੇ ਕਰੀਬ ਕੱਦੂ ਦੀ ਫਸਲ ਹੈ ਜਿਹੜੀ ਕਿਸਾਨ ਦੀ ਖੇਤ ਦੇ ਵਿੱਚ ਲਗਾਈ ਹੋਈ ਹੈ, ਪਰ ਫਸਲ ਤੁਹਾਨੂੰ ਭਰਮੀ ਨਜ਼ਰ ਆ ਰਹੀ ਹੈ, ਪਰ ਇਹ 'ਚ ਵੱਡੀ ਜਿਹੜੀ ਨੁਕਸ ਹੈਗਾ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦਾ ਜਿਹੜਾ ਫਲ ਹੈ ਇਸ ਤੇ ਲੱਗ ਰਿਹਾ ਹੈਗਾ, ਪਰ ਇਹ ਪੱਕ ਨਹੀਂ ਰਿਹਾ ਹੈਗਾ। ਜਿਵੇਂ ਇਹਨਾਂ ਨੇ ਕਿਸਾਨ ਨੇ ਅੱਜ ਦੱਸਿਆ ਹੈਗਾ ਕਿ ਤਿੰਨ ਏਕੜ ਦੇ ਵਿੱਚੋਂ ਸਿਰਫ ਤਿੰਨ ਕਰੇਟ ਨੇ ਜਿਹੜੇ ਉਹ ਜਿਹੜੇ ਇਸ ਸਮੇਂ ਉਹਨਾਂ ਨੇ ਤੜਾਈ ਕੀਤੀ ਹੈਗੀ। ਸਾਡੇ ਨਾਲ ਕਿਸਾਨ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਬਡਰੁੱਖਾਂ।
ਹੂੰ ਕੁਲਵਿੰਦਰ ਜੀ, ਕਿੰਨਾ ਕੁ ਨੁਕਸਾਨ ਆ ਜਿਹੜਾ ਇਸ ਸਮੇਂ ਤੁਹਾਡਾ ਕੱਦੂ ਦੀ ਫਸਲ ਦਾ ਹੋ ਰਿਹਾ ਹੈਗਾ?
ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਆਪਾਂ ਕਣਕ ਵੱਢ ਕੇ ਉਦੋਂ ਬਾਅਦ ਕੱਦੂ ਲਾਇਆ ਸੀਗਾ, ਤਕਰੀਬਨ ਅਪ੍ਰੈਲ ਦੇ ਲਾਸਟ ਤੇ ਮਈ ਦੇ ਸ਼ੁਰੂ ਚ ਲਗਾਇਆ ਸੀਗਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਆਪਣਾ ਮਤਲਬ ਇਹਨੇ ਕੋਈ ਖਰਚਾ ਨਹੀਂ ਆਪਾਂ ਨੂੰ ਮੋੜਿਆ ਹੈਗਾ। ਜੇ ਆਪਾਂ ਕਹਿ ਕਹੀਏ ਮਤਲਬ ਜਿੰਨਾ ਕੁ ਆਪਾਂ ਇਹਦੇ ਉੱਤੇ ਡੀਜ਼ਲ ਫੂਕਿਆ ਜਾਂ ਬੀਜ, ਸਿਰਫ ਉਹ ਉਹ ਆਇਆ, ਜਾਂ ਜਿਹੜਾ ਆਪਾਂ ਠੇਕਾ ਭਰਿਆ ਉਹ ਹਜੇ ਆਪਣੇ ਲਈ ਵਾਪਸ ਨਹੀਂ ਆਇਆ ਹੈਗਾ।
ਹੂੰ ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਇਹ ਬਰਸਾਤ ਹੈ ਜਿਹੜੀ, ਬਰਸਾਤ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕਿੰਨਾ ਕਿਹੜਾ ਨੁਕਸਾਨ ਇਹਦਾ ਕਰਦੀ ਹੈ ਤੇ ਕਿਸ ਤਰੀਕੇ ਨਾਲ ਕਰਦੀ ਹੈ?
ਬਰਸਾਤ ਦਾ ਇਹਦਾ ਸੌ ਪਰਸੈਂਟ ਨੁਕਸਾਨ ਹੈ ਜੀ ਬੇਲਾਂ ਤੇ, ਤੇ ਬਰਸਾਤ ਕਾਰਨ ਜਿਹੜੀ ਹਿਊਮਿਡਿਟੀ ਹੈ ਜਿਹੜੀ ਉਹ ਵੱਧਦੀ ਹੈ, ਹਵਾ ਦੇ ਵਿੱਚ ਜਿਹੜੀ ਨਮੀ ਕਹਿ ਸਕਦੇ ਆਪਾਂ ਉਹ ਵੱਧਦੀ ਹੈ। ਕੁਛ ਜਿਹੜੀਆਂ ਆਪਣੀਆਂ ਜੀਰੀਆਂ 'ਚ ਪਾਣੀ ਖੜਾ ਜਿੰਨਾ ਚਿਰ ਜੀ, ਤੇ ਉਹ ਪਾਣੀ ਜਦੋਂ ਵੈਪੋਰੇਟ ਹੁੰਦਾ ਉਹ ਵੀ ਹਵਾ 'ਚ ਜਾ ਕੇ ਮਿਲ ਜਾਂਦਾ, ਤੇ ਉਹਦੇ ਕਾਰਨ ਜਿਹੜੀ ਇਹਦੀ ਫਲ ਦੀ ਸੈਟਿੰਗ ਨਹੀਂ ਬੈਠਦੀ ਬੇਲਾਂ ਦੀ। ਬੇਲਾਂ ਸਿਰਫ ਜਦੋਂ ਹਵਾ 'ਚ ਪਾਣੀ ਮਿਲੀ ਜਾਂਦਾ ਸਿਰਫ ਗਰੋਥ ਕਰੀ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਬੇਲਾਂ ਆਪਣੀਆਂ ਪਹੇ 'ਚ ਚੜ੍ਹ ਗਈਆਂ, ਉਧਰ ਪਲਾਟਾਂ 'ਚ ਵਗ ਗਈਆਂ, ਦਰਖਤਾਂ 'ਤੇ ਚੜ੍ਹ ਗਈਆਂ, ਸਿਰਫ ਇਹ ਗਰੋਥ ਕਰ ਰਹੀਆਂ ਨੇ, ਫਲ ਤੇ ਨਹੀਂ ਜ਼ੋਰ ਲਾ ਰਹੀਆਂ। ਕੁਛ ਆਪਣਾ ਜਿਹੜਾ ਕਲਾਊਡੀ ਜਿਹੜਾ ਹੋਇਆ ਹੋਇਆ ਵੈਦਰ ਹੋਇਆ ਹੋਇਆ ਹੈਗਾ, ਜਾਂ ਰੋਜ਼ ਆਪਣਾ ਮੀਂਹ ਪਈ ਜਾਂਦੀ ਆ, ਕਿਣਮਿਣ ਹੋਈ ਜਾਂਦੀ ਆ, ਧਰਤੀ ਥੱਲੇ ਗਿੱਲੀ ਹੈ, ਇਹ ਸਾਰਾ ਕਾਰਨ ਬਾਰਿਸ਼ ਦਾ ਹੈਗਾ। ਜੇ ਧੁੱਪਾਂ ਪੈਣ, ਖੁਸ਼ਕ ਹਵਾ ਚੱਲੇ, ਤਾਂ ਜਾ ਕੇ ਜਿਹੜਾ ਆਪਣੀ ਫਲ ਦੀ ਸੈਟਿੰਗ ਬਣੂਗੀ, ਤਾਂ ਪੋਲੀਨੇਸ਼ਨ ਹੋਊਗਾ, ਫੇਰ ਹੀ ਮਧੂ ਮੱਖੀਆਂ ਆਪਾਂ ਨੂੰ ਖੇਤ 'ਚ ਦਿਖਾਈ ਦੇਣਗੀਆਂ, ਫੇਰ ਜਾ ਕੇ ਆਪਣਾ ਜਿਹੜਾ ਮੁਨਾਫੇ ਕਣੀ ਆਪਾਂ ਵਧਾਂਗੇ।
ਕਿੰਨਾ ਕੁ ਨੁਕਸਾਨ ਇਸ ਸਮੇਂ ਤੁਹਾਡਾ ਹੋ ਰਿਹਾ? ਕਿੰਨੀ ਤੁਸੀਂ ਏਕੜ ਦੇ ਵਿੱਚ ਜਿਹੜੀ ਸਬਜ਼ੀ ਲਗਾਈ ਹੋਈ ਹੈ?
ਹੁਣ ਆਪਾਂ ਨੇ ਤਕਰੀਬਨ ਸਾਢੇ ਪੰਜ ਏਕੜ 'ਚ ਜਿਹੜੀ ਸਬਜ਼ੀ ਲਗਾਈ ਹੋਈ ਹੈ ਜੀ, ਤੇ ਦੋ ਏਕੜ ਆਪਾਂ ਨੇ ਖੀਰਾ ਲਾਉਣਾ ਹਜੇ, ਉਹ ਵੀ ਨਹੀਂ ਹਜੇ ਕੋਈ ਅੱਗੇ ਮਤਲਬ ਪ੍ਰੋਸੈਸ ਕਰਨ ਦੇ ਰਿਹਾ ਰੱਬ, ਕਿਉਂਕਿ ਮੀਂਹ ਪਈ ਜਾਂਦਾ ਜੀ ਤੇ ਵਾਹਣ ਗਿੱਲਾ ਹੋਈ ਜਾਂਦਾ। ਹੁਣ ਇਹ ਕੱਦੂ ਆਪਣਾ ਤਕਰੀਬਨ ਸਾਢੇ ਪੰਜ ਕਿੱਲਿਆਂ ਦੇ ਵਿੱਚ ਲਗਾਇਆ ਹੋਇਆ ਹੈਗਾ, ਤੇ ਇਹਦਾ ਆਪਾਂ ਠੇਕਾ ਪੱਲਿਓਂ ਜਿਹੜਾ ਭਰਿਆ ਹੋਇਆ ਹੈਗਾ ਉਹ ਆਪਾਂ ਨੂੰ ਹਜੇ ਕੋਈ ਵਾਪਸ ਨਹੀਂ ਆਇਆ, ਜਾਂ ਲੇਬਰ ਜਿਹੜੀ ਇੱਥੇ ਖਰਚਾ ਪਾ ਰਹੇ ਹਾਂ ਆਪਾਂ ਉਹਨਾਂ ਦੀ ਲੇਬਰ ਦੀ ਤੜਾਈ ਹੋ ਰਹੀ ਹੈ, ਸਿਰਫ ਉਹਨਾਂ ਉਹਨਾਂ ਦਾ ਪੂਰਾ ਸੂਰਾ ਜਾਂ ਮਸਾਂ ਹੋ ਰਿਹਾ ਹੈਗਾ।
ਹੂੰ ਤਾਂ ਜਦੋਂ ਕਿਸਾਨ ਨੂੰ ਇਹੋ ਜਿਹੀ ਬਿਪਤਾ ਪੈਂਦੀ ਹੈ ਤਾਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਹੁਣ ਇਹਦੇ ਲਈ ਕੋਈ ਬਾਗਬਾਨੀ ਵਿਭਾਗ ਨਾਲ ਕੋਈ ਗੱਲਬਾਤ ਕੀਤੀ?
ਨਹੀਂ ਨਹੀਂ, ਆਪਾਂ ਨੇ ਕੋਈ ਗੱਲਬਾਤ ਨਹੀਂ ਕਰੀ ਜੀ ਬਾਗਬਾਨੀ ਵਿਭਾਗ ਨਾਲ, ਨਾ ਜੇ ਆਪਾਂ ਨੂੰ ਕੋਈ ਉਮੀਦ ਹੈਗੀ ਹੈ ਜੀ ਉਹਨਾਂ ਤੋਂ।
ਕਿਸੇ ਤੋਂ ਕੋਈ ਆਪਾਂ ਨੂੰ ਤਾਂ ਨਹੀਂ ਲੱਗਦਾ ਹੈ ਵੀ ਕੋਈ ਆਪਾਂ ਨੂੰ ਆ ਕੇ ਕੋਈ ਸਬਸਿਡੀ ਜਾਂ ਕੁਝ ਵੀ ਦੇਣਗੇ, ਉਹ ਮੁਆਵਜ਼ਾ ਵਗੈਰਾ, ਆਪਾਂ ਨੂੰ ਕੋਈ ਉਮੀਦ ਨਹੀਂ। ਇਹ ਤਾਂ ਆਪਾਂ ਨੇ ਆਪ ਖੁਦ ਲਾਏ ਨੇ ਤੇ ਆਪਾਂ ਨੂੰ ਆਪ ਨੂੰ ਅੱਗੇ ਹੋ ਕੇ ਲੜਨਾ ਪਊਗਾ, ਆਪਾਂ ਨੂੰ ਆਪ ਨੂੰ ਅੱਗੇ ਹਿੰਮਤ ਨਾਲ ਜਿਹੜੀ ਹੋਰ ਫਸਲ ਕਣੀ ਦੇਖਣਾ ਪਊਗਾ।
ਬਾਪੂ ਜੀ, ਕਿਵੇਂ ਦੇਖਦੇ ਹੋ ਕਿ ਪਿਛਲੇ ਦਿਨਾਂ 'ਚ ਜਦੋਂ ਤੁਸੀਂ ਇਹਨੂੰ ਤੜਾਈ ਕਰਦੇ ਹੋ, ਜੇਕਰ ਬਰਸਾਤ ਨਹੀਂ ਹੁੰਦੀ ਤਾਂ ਉਦੋਂ ਨਾਲੋਂ ਹੁਣ ਕਿੰਨਾ ਫਰਕ ਪੈ ਜਾਂਦਾ ਹੈਗਾ ਇਹਦਾ ਇਹਦਾ ਜਿਹੜਾ ਰੋਜ਼ ਦਾ ਝਾੜ ਹੈਗਾ?
ਝਾੜ ਦਾ ਤਾਂ ਫਰਕ ਪੈ ਗਿਆ, ਮਤਲਬ ਕਿ ਰਹੀ ਕੁਛ ਨਹੀਂ ਹੈਗਾ, ਇਹ ਤਾਂ ਖਾਲੀ ਹੋ ਗਿਆ।
ਹੂੰ
ਜਾਣੀ ਕਿ ਜੇ ਮਤਲਬ ਖੁਸ਼ਕੀ ਹੁੰਦੀ ਹੈ, ਥੱਲੋਂ ਧਰਤੀ ਸੁੱਕ ਗਈ ਜਿੱਦਾਂ, ਫੇਰ ਹੋ ਸਕਦਾ ਵੀ ਇੱਕ ਦੋ ਟੈਂਪੂ ਭਰ ਦੇ।
ਹੂੰ ਹੂੰ
ਹੁਣ ਇੱਕ ਦੋ ਟੈਂਪੂਆਂ ਦੇ ਵੀ ਆਸ ਨਹੀਂ, ਕਿਉਂਕਿ ਇਹਦੇ ਦਿਨ ਪੂਰੇ ਹੋ ਗਏ।
ਹੂੰ
ਅਸਲ ਦਾ ਇਹ ਜਾਣੀ ਕਿ ਕਹਿ ਲਈਏ ਵੀ ਜਾਣੀ ਕਿ ਸੌ ਕੁ ਦਿਨ ਦੀ ਖੇਤੀ ਆ, ਵਿੱਚ ਹੀ ਬੀ ਲਾਉਣੇ, ਵਿੱਚ ਹੀ ਤੜਾਈ, ਸੌ ਕੁ ਦਿਨ ਜ਼ੋਰ ਲਾਉਂਦਾ ਹੈ, ਸੌ ਕੁ ਦਿਨ ਦੇ ਵਿੱਚੋਂ ਵਿੱਚ ਹੀ ਤੜਾਈ ਆ ਗਈ, ਵਿੱਚ ਹੀ ਲਵਾਈ ਆ ਗਈ, ਤੀਹ ਪੈਂਤੀ ਕੁ ਦਿਨ ਦੀ ਤੜਾਈ ਹੁੰਦੀ ਹੈਗੀ, ਬਾਕੀ ਇਹਦੇ ਬੇਲਾਂ ਪਾਲਣਾ ਹੁੰਦਾ ਹੈਗਾ।
ਹੂੰ ਹੂੰ ਹੂੰ
ਉਹ ਜਿਹੜਾ ਟਾਈਮ 'ਚ ਲੰਘ ਜੂਗਾ ਮੈਨੂੰ ਲੱਗਦਾ ਤਕਰੀਬਨ। ਹੁਣ ਇਹ ਦੇਣਾ ਦੂਣਾ ਤੇ ਨੇ ਕੀ ਹੈ, ਹੁਣ ਤਾਂ ਵਾਹੁਣੀ ਹੀ ਪੈਣਗੀਆਂ। ਹੁਣ ਅਸੀਂ ਪੰਦਰਾਂ ਤਰੀਕ ਤੱਕ ਦੇਖਾਂਗੇ।
ਪਰ ਹੁਣ ਬਰਸਾਤ ਜਿਵੇਂ ਫੇਰ ਦੁਬਾਰੇ ਸਿਰ ਤੇ ਖੜੀ ਹੈਗੀ।
ਉਹੀ ਉਹੀ ਹੈ ਵੀ ਉਹ ਪੰਦਰਾਂ ਤਰੀਕ ਤੱਕ ਦੇਖਾਂਗੇ ਵੀ ਬਰਸਾਤ ਕੀ ਕਰਦੀ ਹੈ ਕੀ ਨਾ। ਕੇਰਾ ਮਾੜੀ ਬਰਸਾਤ ਨੂੰ ਨਿਖਰਨ ਦੇ, ਜਾਂ ਤਾਂ ਸਾਨੂੰ ਉਧਰ ਕਰ ਦੂਗੀ।
ਹੂੰ
ਜੇ ਬਰਸਾਤ ਨਿਖਰ ਕੇ ਸਾਨੂੰ ਦੀਂਦਾ ਵੀ ਆਪਣਾ ਕੱਦੂ ਬਣਨਾ ਸ਼ੁਰੂ ਹੋ ਗਿਆ, ਫੇਰ ਤੁਹਾਨੂੰ ਪੰਜ ਸੱਤ ਦਿਨ ਹੋਰ ਰੱਖ ਲਾਂਗੇ, ਨਹੀਂ ਆ ਕਿਹੜੇ ਆਉਣ ਵਾਲੀ ਪੰਦਰਾਂ ਤਰੀਕਾਂ ਨੂੰ ਸਾਰਿਆਂ ਨੂੰ ਥੱਲ ਦਾਂਗੇ।
ਹੂੰ ਹੂੰ
ਇਹ ਚੀਜ਼ਾਂ ਨੇ ਕਿ ਵੀ ਨਹੀਂ ਰੱਖਣਾ ਉਦੋਂ ਬਾਅਦ।
ਫਿਰ ਨੁਕਸਾਨ ਕਾਫੀ ਹੋਣਾ, ਕਿੰਨਾ ਕੁ ਨੁਕਸਾਨ ਦੀ ਉਮੀਦ?
ਨੁਕਸਾਨ ਤਾਂ ਦੇਖੋ ਜੀ, ਇਹਨੂੰ ਨੁਕਸਾਨ ਕਹਿ ਲਓ ਚਾਹੇ ਮੁਨਾਫਾ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਕਿਉਂ ਘਾਟਾ ਤਾਂ ਹੁਣ ਇਹਦੇ ਇਹ ਚੀਜ਼ਾਂ ਸਹਿਣੀ ਪੈਂਦਾ। ਅੱਜ ਦੇ ਨਹੀਂ ਸਹਿੰਦੇ, ਉਹਦੇ ਦੀ ਸਹਿੰਦੇ ਤੁਰੇ ਆਉਣੇ ਆ। ਕਦੇ ਗੋਭੀ ਵਾਹਤੀ, ਕਦੇ ਖੀਰੇ ਨਹੀਂ ਲੱਗੇ, ਖੀਰੇ ਵਾਹਤੇ, ਪਿੱਛੇ ਮਾੜੂ ਪੇਠਾ ਲਾ ਲਿਆ ਸੀਗਾ, ਮਾੜੂ ਪੇਠੇ ਵਾਲਾ ਵਾਹਣ ਵਿਹਲੇ ਹੀ ਰਹਿ ਗਿਆ। ਮਾੜੂ ਪੇਠਾ ਇੰਨਾ ਕੁ ਲੱਗਿਆ ਜਿੰਨਾ ਕੁ ਨਾਲ ਕਹੀ ਜਾਵੇ ਖੇਤ, ਉਹ ਹਜੇ ਵੀ ਸਾਤੋਂ ਹਜੂਰ ਸਾਹਿਬ ਵਾਲੇ ਲਿਜਾਈ ਗਏ ਨੇ ਕਿ ਗੱਡੀ ਭਰ ਕੇ। ਨਹੀਂ ਸਾਡਾ ਸਾਰੀ ਫਰੀ ਦੀ ਖਰਚਾ ਉਹਤੇ ਪੈ ਗਿਆ ਸੀਗਾ। ਝੱਲਣੇ ਪੈਂਦੇ ਨੇ ਤਾਂ। ਜੇ ਸਬਜ਼ੀ ਨਾਲ ਪੰਗਾ ਲੈਣਾ ਤਾਂ ਤਾਕੜੇ ਹੋ ਕੇ ਲਓ, ਦਿਲ ਵੱਡਾ ਹਰਾ ਕਰਕੇ। ਹੁਣ ਮੇਰੇ ਯਾਨੀ ਕਿ ਇਹ ਤਜਰਬਾ ਅਸਲ ਹੋ ਗਿਆ, ਮੈਂ ਹੁਣ ਅਠਾਈ ਸਾਲ ਕੰਮ ਕਰਦੇ ਨੂੰ ਹੋ ਗਏ, ਯਾਨੀ ਕਿ ਪੱਚੀ ਸਾਲ ਦਾ ਤਜਰਬਾ ਤਾਂ ਮੇਰਾ ਫੁੱਲ ਐਨ ਹੋ ਗਿਆ। ਮੈਂ ਤਾਂ ਹੰਢ ਗਿਆ ਚ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕੋਈ ਦਿਮਾਗ ਤੇ ਬੋਝ ਨਹੀਂ ਪਾਉਂਦੇ। ਗੁਰੂ ਨਾਨਕ ਦੇਵ ਜੀ ਬਾਂਹ ਫੜ ਕੇ ਛੱਡ ਕੇ ਗਿਆ ਇੱਧਰ, ਇੱਧਰ ਹੀ ਰਹਾਂਗੇ ਜਿੰਨਾ ਕਿ ਜ਼ਿੰਦਗੀ ਦਿੱਤੀ ਹੈ ਰੱਬ ਨੇ। ਠੀਕ ਹੈ।
ਤਾਂ ਕੋਈ ਬਾਗਬਾਨੀ ਵਿਭਾਗ ਤੋਂ ਆਸ ਹੈ ਕਿ
ਨਹੀਂ? ਕਰਦੇ ਆਪਾਂ ਉਹਨਾਂ ਕੋਲੇ ਨਹੀਂ ਜਾਣਾ ਹੈਗਾ, ਕੀ ਲੋੜ ਹੈ ਆਪਾਂ ਨੂੰ। ਜੇ ਕੋਈ ਆਪਾਂ ਨੂੰ ਸੰਦ ਸੁੰਦੀ ਦੇ ਦੇਣਾ ਬਣਦਾ, ਉਹੀ ਬਹੁਤ ਹੁੰਦਾ ਹੈਗਾ। ਕਿਉਂ ਆਪਾਂ ਜਾਣਦੇ ਹਾਂਗੇ ਵੀ ਜ਼ਰੂਰਤ ਆਪਾਂ ਨੂੰ ਬਹੁਤ ਦਿੱਤੀ ਹੋਈ ਹੈ ਰੱਬ ਦੀ, ਇੱਥੇ ਨਹੀਂ ਤਾਂ ਕਿਤੇ ਹੋਰ ਕਮਾ ਲਾਂਗੇ, ਦੇਊਗਾ ਉਹ ਬੜਾ ਬੇਅੰਤ ਹੈ, ਬਹੁਤ ਬੇਅੰਤ ਹੈ, ਉਹ ਦੇਊਗਾ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਸਾਨੂੰ ਉਹਤੇ ਆਸਾਂ ਨੇ।
ਇਹ ਕਿਤੇ ਨਾ ਕਿਤੇ ਜਿਹੜਾ ਇੱਕ ਜਿਹੜੀ ਆਸ ਹੈਗੀ ਇੱਕ ਕਿਸਾਨ ਦੀ ਹੁੰਦੀ ਹੈ, ਉਹ ਪਰਮਾਤਮਾ ਦੇ ਉੱਪਰ ਹੈ, ਕਿਉਂਕਿ ਵੱਡਾ ਚਿਹਰਾ ਰੱਖਣਾ ਪੈਂਦਾ, ਕਿਉਂਕਿ ਇਸ ਸਮੇਂ ਪੰਜ ਏਕੜ ਦੇ ਵਿੱਚ ਜਿਹੜੀ ਫਸਲ ਖੜੀ ਹੈ ਖੁੱਲੇ ਅਸਮਾਨ ਦੇ ਥੱਲੇ, ਲਗਾਤਾਰ ਰੋਜ਼ ਦੇ ਹੀ ਰੋਜ਼ ਖਰਾਬ ਹੋ ਰਹੀ ਹੈਗੀ, ਕਿਉਂਕਿ ਝਾੜ ਹੋ ਨਹੀਂ ਰਿਹਾ, ਲਗਾਤਾਰ ਨੁਕਸਾਨ ਹੋ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਫਲ ਤਾਂ ਲੱਗ ਰਿਹਾ ਹੈਗਾ ਪਰ ਫਲ ਪੱਕਦਾ ਨਜ਼ਰ ਨਹੀਂ ਆਉਂਦਾ ਹੈਗਾ। ਤਾਂ ਕਿਸਾਨ ਦਾ ਵੱਡਾ ਦਿਲ ਹੁੰਦਾ ਇਸੇ ਜਗ੍ਹਾ ਦੇ ਉੱਪਰ ਆ ਕੇ ਕਿ ਜਦੋਂ ਨੁਕਸਾਨ ਵੀ ਹੋ ਰਿਹਾ ਲਗਾਤਾਰ ਤੇ ਮੂਹਰੇ ਕੋਈ ਰਾਹ ਵੀ ਦਿਖਾਈ ਨਹੀਂ ਦਿੰਦਾ, ਤਾਂ ਕਿਤੇ ਨਾ ਕਿਤੇ ਉਸ ਨੂੰ ਪ੍ਰਮਾਤਮਾ ਤੋਂ ਇੱਕ ਆਸ ਨਜ਼ਰ ਆਉਂਦੀ ਹੈ ਕਿ ਇਸੇ ਤਰ੍ਹਾਂ ਜਿਹੜੀ ਇਹ ਖੇਤੀ ਹੈਗੀ ਉਸ ਦੀ ਚੱਲਦੀ ਰਹੇ। Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur.